ਸ਼ੁਰੂਆਤ 'ਚ ਦੇਖ ਲਓ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਟਰੈਕਟਰ ਟਰਾਲੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਵੱਡੇ ਕਾਫਲੇ ਲੈ ਕੇ ਜੁੜੀਆਂ। ਅੱਜ ਤੁਸੀਂ ਦੇਖੋ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬੰਦ ਹੈ, ਪੀਣ ਵਾਲਾ ਪਾਣੀ ਹੈ ਨਹੀਂ, ਕੋਈ ਨਵੀਂ ਚੀਜ਼ ਨਹੀਂ ਆਈ। ਸ਼ੁਰੂਆਤ 'ਚ ਦੇਖ ਲਓ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਟਰੈਕਟਰ ਟਰਾਲੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਵੱਡੇ ਕਾਫਲੇ ਲੈ ਕੇ ਜੁੜੀਆਂ। ਅੱਜ ਤੁਸੀਂ ਦੇਖੋ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬੰਦ ਹੈ, ਪੀਣ ਵਾਲਾ ਪਾਣੀ ਹੈ ਨਹੀਂ, ਕੋਈ ਨਵੀਂ ਚੀਜ਼ ਨਹੀਂ ਆਈ। ਖਜ਼ਾਨੇ ਤੇ ਕਰਜ਼ਾ ਚਾੜ੍ਹ ਲਿਆ, ਕਰਜ਼ਾ ਲੈ ਕੇ ਇਸ਼ਤਿਹਾਰਾਂ ਤੇ ਲਾਈ ਜਾਂਦੇ ਐ, ਆਪਣੀ ਝੂਠੀ ਮਸ਼ਹੂਰੀ ਕਰਨ ਤੇ ਲੱਗੇ ਐ। ਤੋ ਇਸ ਕਰਕੇ ਅੱਜ ਜੇ ਪੰਜਾਬ ਨੂੰ ਨਾ ਬਚਾਇਆ, ਫਿਰ ਪੰਜਾਬ ਨੂੰ ਬਚਾਉਣਾ ਬੜਾ ਔਖਾ ਹੋ ਜਾਣਾ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਖੜੇ ਹੋ ਜਾਓ, ਆਪਣੇ ਪੰਜਾਬ ਨੂੰ ਬਚਾ ਲਈਏ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦਾ ਕੋਈ ਦਰਦ ਨਹੀਂ ਪੰਜਾਬ ਪ੍ਰਤੀ। ਆ ਆਪਣੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਮਝਦੀ ਹੈ ਤੇ ਪੰਜਾਬ ਵਾਸਤੇ ਉਹਨਾਂ ਨੇ ਸੇਵਾ ਕੀਤੀ ਹੈ। ਸ਼ੁਰੂਆਤ 'ਚ ਦੇਖ ਲਓ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਟਰੈਕਟਰ ਟਰਾਲੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਵੱਡੇ ਕਾਫਲੇ ਲੈ ਕੇ ਜੁੜੀਆਂ। ਅੱਜ ਤੁਸੀਂ ਦੇਖੋ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬੰਦ ਹੈ, ਪੀਣ ਵਾਲਾ ਪਾਣੀ ਹੈ ਨਹੀਂ, ਕੋਈ ਨਵੀਂ ਚੀਜ਼ ਨਹੀਂ ਆਈ। ਖਜ਼ਾਨੇ ਤੇ ਕਰਜ਼ਾ ਚਾੜ੍ਹ ਲਿਆ, ਕਰਜ਼ਾ ਲੈ ਕੇ ਇਸ਼ਤਿਹਾਰਾਂ ਤੇ ਲਾਈ ਜਾਂਦੇ ਐ, ਆਪਣੀ ਝੂਠੀ ਮਸ਼ਹੂਰੀ ਕਰਨ ਤੇ ਲੱਗੇ ਐ। ਤੋ ਇਸ ਕਰਕੇ ਅੱਜ ਜੇ ਪੰਜਾਬ ਨੂੰ ਨਾ ਬਚਾਇਆ, ਫਿਰ ਪੰਜਾਬ ਨੂੰ ਬਚਾਉਣਾ ਬੜਾ ਔਖਾ ਹੋ ਜਾਣਾ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਖੜੇ ਹੋ ਜਾਓ, ਆਪਣੇ ਪੰਜਾਬ ਨੂੰ ਬਚਾ ਲਈਏ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦਾ ਕੋਈ ਦਰਦ ਨਹੀਂ ਪੰਜਾਬ ਪ੍ਰਤੀ। ਆ ਆਪਣੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਮਝਦੀ ਹੈ ਤੇ ਪੰਜਾਬ ਵਾਸਤੇ ਉਹਨਾਂ ਨੇ ਸੇਵਾ ਕੀਤੀ ਹੈ। ਸ਼ੁਰੂਆਤ 'ਚ ਦੇਖ ਲਓ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਟਰੈਕਟਰ ਟਰਾਲੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਵੱਡੇ ਕਾਫਲੇ ਲੈ ਕੇ ਜੁੜੀਆਂ। ਅੱਜ ਤੁਸੀਂ ਦੇਖੋ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬੰਦ ਹੈ, ਪੀਣ ਵਾਲਾ ਪਾਣੀ ਹੈ ਨਹੀਂ, ਕੋਈ ਨਵੀਂ ਚੀਜ਼ ਨਹੀਂ ਆਈ। ਖਜ਼ਾਨੇ ਤੇ ਕਰਜ਼ਾ ਚਾੜ੍ਹ ਲਿਆ, ਕਰਜ਼ਾ ਲੈ ਕੇ ਇਸ਼ਤਿਹਾਰਾਂ ਤੇ ਲਾਈ ਜਾਂਦੇ ਐ, ਆਪਣੀ ਝੂਠੀ ਮਸ਼ਹੂਰੀ ਕਰਨ ਤੇ ਲੱਗੇ ਐ। ਤੋ ਇਸ ਕਰਕੇ ਅੱਜ ਜੇ ਪੰਜਾਬ ਨੂੰ ਨਾ ਬਚਾਇਆ, ਫਿਰ ਪੰਜਾਬ ਨੂੰ ਬਚਾਉਣਾ ਬੜਾ ਔਖਾ ਹੋ ਜਾਣਾ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਖੜੇ ਹੋ ਜਾਓ, ਆਪਣੇ ਪੰਜਾਬ ਨੂੰ ਬਚਾ ਲਈਏ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦਾ ਕੋਈ ਦਰਦ ਨਹੀਂ ਪੰਜਾਬ ਪ੍ਰਤੀ। ਆ ਆਪਣੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਮਝਦੀ ਹੈ ਤੇ ਪੰਜਾਬ ਵਾਸਤੇ ਉਹਨਾਂ ਨੇ ਸੇਵਾ ਕੀਤੀ ਹੈ। ਸ਼ੁਰੂਆਤ 'ਚ ਦੇਖ ਲਓ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਟਰੈਕਟਰ ਟਰਾਲੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਵੱਡੇ ਕਾਫਲੇ ਲੈ ਕੇ ਜੁੜੀਆਂ। ਅੱਜ ਤੁਸੀਂ ਦੇਖੋ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬੰਦ ਹੈ, ਪੀਣ ਵਾਲਾ ਪਾਣੀ ਹੈ ਨਹੀਂ, ਕੋਈ ਨਵੀਂ ਚੀਜ਼ ਨਹੀਂ ਆਈ।
ਖਜ਼ਾਨੇ ਤੇ ਕਰਜ਼ਾ ਚਾੜ੍ਹ ਲਿਆ, ਕਰਜ਼ਾ ਲੈ ਕੇ ਇਸ਼ਤਿਹਾਰਾਂ ਤੇ ਲਾਈ ਜਾਂਦੇ ਐ, ਆਪਣੀ ਝੂਠੀ ਮਸ਼ਹੂਰੀ ਕਰਨ ਤੇ ਲੱਗੇ ਐ। ਤੋ ਇਸ ਕਰਕੇ ਅੱਜ ਜੇ ਪੰਜਾਬ ਨੂੰ ਨਾ ਬਚਾਇਆ, ਫਿਰ ਪੰਜਾਬ ਨੂੰ ਬਚਾਉਣਾ ਬੜਾ ਔਖਾ ਹੋ ਜਾਣਾ ਹੈ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਖੜੇ ਹੋ ਜਾਓ, ਆਪਣੇ ਪੰਜਾਬ ਨੂੰ ਬਚਾ ਲਈਏ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦਾ ਕੋਈ ਦਰਦ ਨਹੀਂ ਪੰਜਾਬ ਪ੍ਰਤੀ। ਆ ਆਪਣੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਮਝਦੀ ਹੈ ਤੇ ਪੰਜਾਬ ਵਾਸਤੇ ਉਹਨਾਂ ਨੇ ਸੇਵਾ ਕੀਤੀ ਹੈ।